ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਨ ਨੀ ਸਾਡੇ ਖੁੱਲੇ ਰੱਖ ਸਕਦੀ।
Khalsa travel TV ਦੇਖਦੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੈਗੇ ਇਹਦੇ ਵੀ ਕੁਸਮ ਵਾਂਗਰ ਹੀ ਵਾਲ ਸਿੱਧੇ ਆ, ਇਹ ਨੀ ਰੱਖ ਸਕਦੀ।
ਅੱਜ ਆਏ ਹਾਂ ਜੀ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਤੇ ਇਹਦਾ ਜਾਣਾਂਗੇ ਆਪਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੇ ਕਰਾਂਗੇ ਗੱਲਾਂ ਬਾਤਾਂ ਤੇ ਚੱਲਦੇ ਹਾਂ ਜੀ ਅੰਦਰ ਤੇ ਜਾਣਦੇ ਹਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ।
ਨਾ ਹਰਪ੍ਰੀਤ।
Gurudwara Tarn Taran Sahib, ਜੋ ਕਿ ਬਠਿੰਡੇ ਰੋਡ 'ਤੇ ਸਥਿਤ ਹੈ। ਇਹ ਗੁਰਦੁਆਰਾ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਨਾਲ ਸੰਬੰਧਿਤ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਖਿਦਰਾਣੇ ਦੀ ਢਾਬ ਤੋਂ ਰੁਪਾਣੇ ਨੂੰ ਜਾਂਦੇ ਹੋਏ ਇੱਥੇ ਰੁਕੇ ਸਨ। ਜਦੋਂ ਸਿੰਘਾਂ ਨੇ ਰੁਕਣ ਦਾ ਕਾਰਨ ਪੁੱਛਿਆ ਤਾਂ ਸਤਿਗੁਰੂ ਨੇ ਕਿਹਾ, ਇਸ ਜਗ੍ਹਾ 'ਤੇ ਰਿਸ਼ੀ ਮੁਨੀ ਬਹੁਤ ਹੀ ਸਮੇਂ ਤੋਂ ਤਪ ਕਰ ਰਹੇ ਹਨ। ਇੱਥੇ ਬਹੁਤ ਹੀ ਸੁੰਦਰ ਅਸਥਾਨ ਬਣੇਗਾ, ਜਿੱਥੇ ਛੱਪੜੀ ਹੈ ਉੱਥੇ ਸਰੋਵਰ ਬਣੇਗਾ। ਇਸ ਵਿੱਚ ਇਸ਼ਨਾਨ ਕਰਕੇ ਮਾਨਸਿਕ ਅਤੇ ਸਰੀਰਕ ਰੋਗ ਦੂਰ ਹੋਣਗੇ। ਇੱਥੇ ਦਰਸ਼ਨ ਅਤੇ ਇਸ਼ਨਾਨ ਕਰਨ ਨਾਲ ਇਲਾਜੀ ਰੋਗ ਦੂਰ ਹੋ ਜਾਂਦੇ ਹਨ। ਹਰ ਐਤਵਾਰ ਦੀਵਾਨ ਸੱਜਦੇ ਹਨ, ਲੰਗਰ ਚੱਲਦੇ ਹਨ। ਦੂਰੋਂ ਦੂਰੋਂ ਸੰਗਤਾਂ ਪਵਿੱਤਰ ਸਥਾਨ ਦੇ ਚਰਨ ਧੂੜ ਨੂੰ ਤਰਸਦੀਆਂ ਹਨ। ਲਓ ਜੀ, ਇਹ ਸੀਗਾ Gurudwara Dukh nivaaran Sahib ਦਾ ਇਤਿਹਾਸ, ਜੋ ਕਿ ਬਠਿੰਡੇ ਰੋਡ 'ਤੇ ਸੁਸ਼ੋਭਿਤ ਹੈ ਜੀ। ਅਤੇ ਜਿਨ੍ਹਾਂ ਨੇ ਵੀ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਜਾ ਕੇ ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ। ਅਤੇ ਇੱਥੇ ਹੀ ਆਪਾਂ ਬਲੌਗ ਦੀ ਸਮਾਪਤੀ ਕਰਦੇ ਹਾਂ। ਗੱਜ ਵੱਜ ਕੇ ਬੁਲਾਉਂਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।